ਰੂਹੇ ਜ਼ਮੀਨ ਵਿੱਚ ਇੱਕੋ ਹੀ ਮੰਗ ਹੈ, ਕਦੀ ਪੁਰਾਣੀ ਨਹੀਂ ਆਉਂਦੀ, ਕਦੀ ਪੁਰਾਣੀ ਨਹੀਂ ਆਉਂਦੀ। ਉਹ ਹੈ ਪਰਮਾਤਮਾ ਦੀ ਮੰਗ। ਪ੍ਰਭ ਕੇ ਸਿਮਰਨ ਮੋਖ ਤੇ ਸਾਰੀਆਂ ਮੰਗਾਂ ਤੋਂ ਮੁਕਤੀ ਮਿਲ ਜਾਂਦੀ ਹੈ, ਬੰਧਨ ਛੁੱਟ ਜਾਂਦਾ ਹੈ। ਇਹ ਜੋ ਮੰਗਾਂ ਦਾ ਬੋਝ ਸਿਰ ਤੇ ਪਿਆ ਹੈ, ਲਹਿ ਜਾਂਦਾ ਹੈ। ਕਿਉਂ? ਪ੍ਰਭੂ ਦੇ ਸਿਮਰਨ ਦੇ ਚ ਰੋਜ਼-ਰੋਜ਼ ਰਸ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ, ਖਿੱਚ ਵੱਧਦੀ ਜਾ ਰਹੀ ਹੈ, ਕਸ਼ਿਸ਼ ਵੱਧਦੀ ਜਾ ਰਹੀ ਹੈ। ਮਾਧੋ ਜਲ ਕੀ ਪਿਆਸ ਨਾ ਜਾਏ, ਤੇਰਾ ਨਾਮ ਜਲ ਪੀਂਦਾ ਪਿਆਸ ਵੱਧਦੀ ਹੈ, ਹੋਰ ਪੀਂਦਾ ਪਿਆਸ ਵੱਧਦੀ ਹੈ, ਹੋਰ ਪੀਂਦਾ ਪਿਆਸ ਵੱਧਦੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਨਾਮ ਜਪਣ ਦਾ ਜੋ ਅੱਜ ਰਸ ਆਇਆ ਹੈ, ਬਾਣੀ ਪੜ੍ਹ ਕੇ ਜੋ ਅੱਜ ਰਸ ਆਇਆ ਹੈ, ਉਹੀ ਕੱਲ੍ਹ ਆਵੇ, ਉਹੀ ਪਰਸੋਂ, ਯਕੀਨ ਜਾਣੋ ਕਦੋਂ ਦਾ ਭਗਤਾਂ ਨੇ ਰੱਬ ਨੂੰ ਵੀ ਛੱਡ ਦੇਣਾ ਸੀ। ਜਿਹੜੀ ਮੰਗ ਪੂਰੀ ਹੋ ਜਾਂਦੀ ਹੈ, ਉਹਦੇ 'ਚ ਕਸ਼ਿਸ਼ ਨਹੀਂ ਰਹਿ ਜਾਂਦੀ, ਰਸ ਵੀ ਨਹੀਂ ਰਹਿ ਜਾਂਦਾ, ਕਿਉਂਕਿ ਪੂਰੀ ਹੋ ਗਈ। ਨਵੀਂ ਮੰਗ ਜਨਮ ਲੈਂਦੀ ਹੈ ਤੇ ਨਵੀਂ ਮੰਗ ਵੀ ਉਤਨੇ ਚਿਰ ਤੱਕ ਨਵੀਂ ਹੈ ਜਿੰਨੇ ਚਿਰ ਤੱਕ ਪੂਰੀ।